ਪੰਜ ਮਿੰਟ ਪਹਿਲਾਂ ਹੀ ਲੱਗਦੀ ਹੈ ਤੇ ਪਤਾ ਚੱਲਦਾ, ਜਦ ਉਤਰ ਜਾਂਦੇ, ਕਾਬੂ ਨਹੀਂ ਪਾਇਆ ਗਿਆ ਨਾ, ਸਿਲੰਡਰ ਸਿਲੰਡਰ ਸਾਰਾ ਕੁਝ ਮਾਰਿਆ ਆ, ਨਹੀਂ ਕਾਬੂ ਪਾਇਆ, ਫੇਰ ਫਾਇਰ ਬ੍ਰਿਗੇਡ ਮੰਗਾਈ ਹੈ।
ਕਹਿੰਦੇ ਭਾਜੀ ਅਸੀਂ ਦੋ ਚਾਰ ਨਹੀਂ, ਦਸ ਬਾਰਾਂ ਸਿਲੰਡਰ ਸਾਰੇ ਫੂਕਤੇ, ਪਰ ਅੱਗ ਕੰਟਰੋਲ ਨਹੀਂ ਹੋ ਰਹੀ। ਮੁੰਡਿਆਂ ਦਾ ਬੁਰਾ ਹਾਲ ਹੋ ਗਿਆ ਵਿਚਾਰੇ ਬੜੀ ਮਿਹਨਤ ਨਾਲ। ਉਹ ਜਦੋਂ ਧੂੰਆਂ ਵੱਧਦਾ ਗਿਆ, ਉਹ ਕਹਿੰਦੇ ਸਾਹ ਘੁੱਟਣ ਲੱਗ ਗਿਆ।
ਉਸੇ ਟਾਈਮ ਆਪਣੀ ਇੱਕ ਗੱਡੀ ਮੂਵ ਕਰਵਾਈ, ਜੋ ਕਿ ਸੁੰਦਰ ਨਗਰ ਫਾਇਰ ਸਟੇਸ਼ਨ ਸਾਡਾ ਬਿਲਕੁਲ ਨਜ਼ਦੀਕ ਆ। ਨੀਅਰ ਅਬਾਊਟ ਇੱਕ ਮਿੰਟ ਦੇ ਵਿੱਚ ਵਿੱਚ ਸਾਡੀ ਗੱਡੀ ਜਿਹੜੀ ਉੱਥੇ ਆ ਕੇ ਪਹੁੰਚੀ, ਉਹਨੇ ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ ਹੈ। ਉਸ ਤੋਂ ਬਾਅਦ ਅਸੀਂ ਆਪਣੀ ਛੇ ਗੱਡੀਆਂ ਹੋਰ ਮੂਵ ਕਰਵਾਈਆਂ।
ਉੱਪਰ ਵੀ ਥਾਨ ਹੀ ਹੈ?
ਹਾਂਜੀ ਹਾਂਜੀ, ਉੱਪਰ ਵੀ ਸਾਰਾ ਕੱਪੜਾ ਹੀ ਭਰਿਆ ਹੋਇਆ। ਵੈਸੇ ਅੱਗ ਜਿਹੜੀ ਕੰਟਰੋਲ ਹੋ ਚੁੱਕੀ ਆ।
ਅੱਗ ਕਿੰਨੀ ਦੇਰ ਪਹਿਲਾਂ ਲੱਗੀ?
ਅੱਗ ਤਕਰੀਬਨ ਅੱਧਾ ਕੁ ਘੰਟਾ ਹੀ ਹੋਇਆ ਜੀ।
ਇਹਦੇ ਨਾਲ ਪਿੱਛੇ ਬਚਾਅ ਹੋ ਗਿਆ ਕਿ ਫਾਇਰ ਬ੍ਰਿਗੇਡ ਕਰਮੀ ਟਾਈਮ ਨਾਲ ਆ ਗਏ, ਜਿਨ੍ਹਾਂ ਨੇ ਅੱਗ ਬੁਝਾਤੀ, ਜਿਹਦੇ ਨਾਲ ਪਿਛਲੀ ਜਿਹੜੀ ਬੈਕ ਸਾਈਡ ਵਾਲੀ ਬਿਲਡਿੰਗ ਦੇ ਨਾਲ ਬਚਾਅ ਹੋ ਗਿਆ।
ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ।
ਕੀ ਉੱਪਰ ਥਾਨ ਵਗੈਰਾ ਸੀਗੇ? ਕੱਪੜਾ ਕੱਪੜਾ ਨਾਲ ਫੁੱਲ ਸੀਗਾ।
ਸਾਰਾ ਕੱਪੜਾ ਫੁੱਲ ਹੈ।
ਤਕਰੀਬਨ ਕਿੰਨੇ ਦਾ ਅ, ਜਿਹੜਾ ਮਾਲ ਸੀਗਾ?
ਕਰੋੜਾਂ 'ਚ ਹੀ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵਰ ਦੱਸਦੇ ਲੁਧਿਆਣਾ ਦੇ ਵਿੱਚ ਮੌਜੂਦ ਹਾਂ, Ludhiana Sundar Nagar ਦੇ ਵਿੱਚ ਮੌਜੂਦ ਆ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਮੇਰੇ ਪਿੱਛੇ ਦੇਖ ਸਕਦੇ ਹੋ ਤਸਵੀਰ ਜਿਹੜੀ ਹੈ ਉਹ ਕਿਸ ਤਰੀਕੇ ਇੱਕ ਫੈਕਟਰੀ ਦੇ ਵਿੱਚ ਕਾਫੀ ਭਿਆਨਕ ਜਿਹੜੀ ਅੱਗ ਲੱਗਦੀ ਹੈ। ਤਾਂ ਫੈਕਟਰੀ ਦਾ ਜਿਹੜਾ ਨਾਮ ਹੈ ਦੇਖ ਸਕਦੇ ਹੋ, ਉਹ ਵੀ ਤੁਹਾਨੂੰ ਦੱਸ ਦਿੰਦੇ, ਲੱਕੀ ਟੈਕਸਟਾਈਲ ਜਿਹੜੀ ਫੈਕਟਰੀ ਹੁੰਦੀ ਹੈ, ਜਿਸ ਫੈਕਟਰੀ ਦੇ ਵਿੱਚ ਕਾਫੀ ਭਿਆਨਕ ਜਿਹੜੀ ਹੈ ਅੱਗ ਲੱਗਦੀ ਹੈ। ਤਾਂ ਦੱਸਦੇ ਉਸ ਤੋਂ ਬਾਅਦ ਕੀ ਹਾਲਾਤ ਜਿਹੜੇ ਹੋ ਜਾਂਦੇ ਨੇ। ਸੋ ਫਾਇਰ ਬ੍ਰਿਗੇਡ ਦੀ ਅ, ਜਿਹੜੀ ਗੱਡੀਆਂ ਨੇ ਉਹ ਇਸ ਟਾਈਮ ਮੌਕੇ ਤੇ ਪਹੁੰਚ ਗਈਆਂ ਨੇ। ਸੋ ਤਕਰੀਬਨ ਪੰਜ ਤੋਂ ਸੱਤ ਗੱਡੀਆਂ ਜਿਹੜੀਆਂ ਨੇ ਫਾਇਰ ਬ੍ਰਿਗੇਡ ਦੀ ਇੱਥੇ ਪਹੁੰਚੀਆਂ ਹੋਈਆਂ ਨੇ। ਲੋਕਾਂ ਦਾ ਇਕੱਠ ਜਿਹੜਾ ਬਰੋ- ਬਰੋਬਰ ਜਿਹੜਾ ਨਜ਼ਰ ਆ ਰਿਹਾ ਤੇ ਲੋਕ ਜਿਹੜੇ ਨੇ ਇੱਕਦਮ ਇਕੱਠੇ ਹੋ ਜਾਂਦੇ ਨੇ ਸੁੰਦਰ ਨਗਰ ਦੇ ਵਿੱਚ। ਸੋ ਅ, ਕਾਫੀ ਭਿਆਨਕ ਮੰਜ਼ਰ ਹੈ। ਉੱਪਰ ਦੇਖ ਸਕਦੇ ਹੋ ਕਿ ਅਧਿਕਾਰੀ ਜਿਹੜੇ ਨੇ ਉਹ ਲੱਗੇ ਹੋਏ ਨੇ, ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਵੱਲੋਂ ਅੱਗ ਬੁਝਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਉਹ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਫਿਰ ਵੀ ਅ, ਜੇਕਰ ਸਭ ਤੋਂ ਉੱਪਰ ਤੀਜੇ ਮੰਜ਼ਿਲ ਦੀ ਗੱਲ ਕਰੀਏ ਤੇ ਉੱਪਰੋਂ ਜਿਹੜਾ ਧੂੰਆਂ ਵਾ ਨਿਕਲਦਾ ਹੋਇਆ ਨਜ਼ਰ ਆ ਰਿਹਾ। ਜਿਹੜੇ ਅ, ਦੇਖ ਸਕਦੇ ਹੋ ਕਿ ਜਿਹੜੇ ਅ, ਅ, ਤ- ਤਸਵੀਰ ਜਿਹੜੀ ਹੈ ਸਿੱਧੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾ ਰਹੇ ਇਸ ਟਾਈਮ ਲੁਧਿਆਣਾ ਦੇ ਸੁੰਦਰ ਨਗਰ ਦੇ ਵਿੱਚ। ਹਾਲਾਂਕਿ ਫਿਲਹਾਲ ਇਹ ਜਿਹੜੀ ਫੈਕਟਰੀ ਆ, ਲੱਕੀ ਟੈਕਸਟਾਈਲ ਫੈਕਟਰੀ ਜਿਹੜੀ ਆ, ਉਹ ਕਿਸ ਚੀਜ਼ ਦੀ ਫੈਕਟਰੀ ਆ ਉਹ ਵੀ ਜਾਣਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਅ, ਜਿਹੜੇ ਅਧਿਕਾਰੀਆਂ ਨਾਲ ਗੱਲਬਾਤ ਵੀ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ, ਕਿਉਂਕਿ ਅ, ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਨੇ ਕਈ ਇੱਥੇ ਪਹੁੰਚ ਗਈਆਂ ਨੇ। ਸੋ ਕਿਤੇ ਨਾ ਕਿਤੇ ਇਹ ਕਿੰਨੀ ਕੀ ਗੱਡੀਆਂ ਜਿਹੜੀਆਂ ਲੱਗੀਆਂ ਨੇ। ਸੋ ਤਸਵੀਰ ਜਿਹੜੀ ਆ ਇਸ ਟਾਈਮ ਦੀਆਂ ਥਾਣਾ ਸਾਂਝਾ ਕਰਾ ਰਹੇ ਸੁੰਦਰ ਨਗਰ ਦੇ ਵਿੱਚ ਅ, ਜਿਹੜੀ ਦੇਖ ਸਕਦੇ ਹੋ ਕਿ ਟੈਕਸਟਾਈਲ ਦੇ ਵਿੱਚ ਅੱਗ ਲੱਗਦੀ ਆ ਤਾਂ ਥੱਲੇ ਦਾ ਅ, ਦੇਖ ਸਕਦੇ ਹੋ ਥੱਲੇ ਜਿਹੜਾ ਕਾਫੀ ਥਾਨ ਦਾ ਜਿਹੜਾ ਕੱਪੜਾ ਵਾ ਉਹ ਉਹ ਥਾਨ ਦੀ ਜਿਹੜੀ ਫੈਕਟਰੀ ਸੀਗੀ, ਉੱਪਰੋਂ ਜਿਹੜਾ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਨੇ ਲਗਾਤਾਰ ਉਹਨਾਂ ਵੱਲੋਂ ਅ, ਕੰਮ ਜਿਹੜਾ ਕੀਤਾ ਜਾ ਰਿਹਾ। ਸੋ ਉੱਪਰ ਜਿਹੜੀ ਹੈ ਅੱਗ ਬੁਝਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਉਸ ਤੋਂ ਬਾਅਦ ਥੱਲੇ ਦੀਆਂ ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਬਿਲਕੁਲ ਇਹ ਫੈਕਟਰੀ ਦੇ ਵਿੱਚ ਜਿਹੜਾ ਦੇਖ ਸਕਦੇ ਹੋ ਕਿ ਥਾਨ ਹੈ, ਕੱਪੜਾ ਜਿਹੜਾ ਮੋਟਾ ਥਾਨ ਕੱਪੜਾ ਜਿਹੜਾ ਹੈਗਾ ਵਾ ਅ, ਜਿਸ ਦੀ ਜਿਹੜੀ ਫੈਕਟਰੀ ਸੀਗੀ ਜੋ ਦੇਖਣ ਨੂੰ ਲੱਗਦਾ। ਸੋ ਅ, ਜਿਹੜੇ ਵੱਡੇ ਅਧਿਕਾਰੀ ਉੱਪਰੋਂ ਆ ਰਹੇ ਨੇ, ਗੱਲਬਾਤ ਵੀ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਇੱਕ ਪਾਸੇ ਅ, ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ। ਸਰ, ਉੱਪਰ ਅੱਗ ਜਿਹੜੀ ਕਾਫੀ ਲੱਗੀ ਹੋਈ ਆ, ਥਾਨ ਜਿਹੜਾ ਉੱਪਰ ਵੀ ਥਾਨ ਹੀ ਹੈ?
ਹਾਂਜੀ ਹਾਂਜੀ, ਉੱਪਰ ਵੀ ਸਾਰਾ ਕੱਪੜਾ ਹੀ ਭਰਿਆ ਹੋਇਆ।
ਜੀ।
ਵੈਸੇ ਅੱਗ ਜਿਹੜੀ ਕੰਟਰੋਲ ਹੋ ਚੁੱਕੀ ਆ।
ਅੱਗ ਕਿੰਨੀ ਦੇਰ ਪਹਿਲਾਂ ਲੱਗੀ ਸੀ?
ਅੱਗ ਤਕਰੀਬਨ ਅੱਧਾ ਕੁ ਘੰਟਾ ਹੀ ਹੋਇਆ ਜੀ।
ਅੱਗ ਹਲੇ ਵੀ ਧੂੰਆਂ ਨਿਕਲਦਾ ਹੋਇਆ ਨਜ਼ਰ ਆ ਰਿਹਾ।
ਬਸ ਉਹ ਧੂੰਆਂ ਹੀ ਰਹਿ ਗਿਆ ਜੀ, ਬਾਕੀ ਅੱਗ ਜਿਹੜੀਆਂ ਫਲੇਮਾਂ ਕੰਟਰੋਲ ਹੋ ਗਈਆਂ।
ਤਕਰੀਬਨ ਇੱਕ ਥਾਨ ਦਾ ਜਿਹੜਾ ਕੱਪੜਾ ਸੀਗਾ, ਇਹਨੂੰ ਅੱਗ ਲੱਗੀ ਕਾਫੀ ਭਿਆਨਕ, ਇਹਨੂੰ ਲੱਗੀ।
ਹਾਂਜੀ ਹਾਂਜੀ, ਕੱਪੜਾ ਹੀ ਹੈ ਜੀ, ਸਾਰੇ ਰੋਲੇ ਹੀ ਆ, ਜਿੱਦਾਂ ਨੀਚੇ ਦੇਖ ਰਹੇ ਹੋ ਤੁਸੀਂ, ਇਹਦੇ ਨਾਲ ਦੇ ਰੋਲੇ ਹੀ ਆ।
ਸਰ, ਇਹ ਥੱਲੇ ਉੱਪਰੋਂ ਅੱਗ ਕਿੱਦਾਂ ਲੱਗੀ, ਕਾਰਨ ਕੀ ਰਿਹਾ?
ਸਰ, ਇਹਦਾ ਮਾਲਕ ਹੀ ਦੱਸ ਸਕਦੇ ਵੀ ਕੀ ਚੱਕਰ ਹੋਇਆ, ਅਸੀਂ ਤਾਂ ਅੱਗ ਲੱਗੀ ਤੇ ਪਹੁੰਚੇ ਆ।
ਜੀ, ਅੱਗ ਮਾਲਕ ਕਿੱਥੇ ਹੈਗੇ ਪਤਾ ਹੈ?
ਮਾਲਕ ਇੱਥੇ ਹੀ ਹੋਣੇ ਆ ਜੀ, ਪਤਾ ਨਹੀਂ ਉਹਨਾਂ ਦਾ ਹਾਲੇ।
ਬਿਲਕੁਲ। ਸੋ ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਲਗਾਤਾਰ ਇੱਕ ਪਾਸੇ ਗੱਲ ਕੀਤੀ ਜਾ ਰਹੀ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮਾਲਕ ਜਿਹੜੇ ਨੇ ਉਹ ਵੀ ਇੱਥੇ ਹੀ ਹੋਣਗੇ, ਪਰ ਇੱਕ ਪਾਸੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰ ਲੈਣੇ ਆ, ਕਿਉਂਕਿ ਸਰ ਇੱਕ ਪਾਸੇ ਜਿਹੜਾ ਫੈਕਟਰੀ ਆ ਸੁੰਦਰ ਨਗਰ ਦੇ ਵਿੱਚ ਅੱਗ ਲੱਗਦੀ ਹੈ, ਕਦੋਂ ਲੱਗਦੀ, ਕਿੰਨੇ ਟਾਈਮ ਪਹਿਲਾਂ ਅੱਗ ਲੱਗਦੀ ਹੈ? ਜੀ
ਸਾਨੂੰ ਐਜ਼ ਹੁਣੀ ਥੋੜੀ ਦੇਰ ਪਹਿਲਾਂ ਹੀ ਫੋਨ ਆਇਆ ਸੀਗਾ ਕਿ ਇੱਥੇ ਅੱਗ ਲੱਗੀ ਹੋਈ ਆ, ਕਿਉਂਕਿ ਇੱਥੇ ਕਿਤੇ ਵੀ ਏਰੀਏ ਵਿੱਚ ਜਿੰਨੀਆਂ ਫੈਕਟਰੀਆਂ ਹੈਗੀਆਂ, ਕਿਤੇ ਫਾਇਰ ਸਿਸਟਮ ਹੈਗਾ, ਕਿਤੇ ਨਹੀਂ ਹੈਗਾ।
ਜੀ
ਇਹਦੇ ਨਾਲ ਪਿੱਛੇ ਬਚਾਅ ਹੋ ਗਿਆ ਕਿ ਫਾਇਰ ਬ੍ਰਿਗੇਡ ਕਰਮੀ ਟਾਈਮ ਨਾਲ ਆ ਗਏ, ਜਿਨ੍ਹਾਂ ਨੇ ਅੱਗ ਬੁਝਾਤੀ, ਜਿਹਦੇ ਨਾਲ ਪਿਛਲੀ ਜਿਹੜੀ ਬੈਕ ਸਾਈਡ ਵਾਲੀ ਬਿਲਡਿੰਗ ਦੇ ਨਾਲ ਬਚਾਅ ਹੋ ਗਿਆ।
ਜੀ
ਮੈਂ ਇਹਨਾਂ ਦਾ ਸਾਰੇ ਕਰਮ ਫਾਇਰ ਕਰਮਚਾਰੀਆਂ ਦਾ ਵੀ ਧੰਨਵਾਦ ਕਰਦਾ ਵਾਂ। ਹੁਣ ਪੁਲਿਸ ਵਾਲੇ ਵੀ ਆ ਗਏ ਆ, ਬਾਕੀ ਹੁਣ ਵੈਰੀਫਾਈ ਕਰੂਗੇ ਵੀ ਇਹਦਾ ਰੀਜ਼ਨ ਕੀ ਅੱਗ ਲੱਗਣ ਦਾ।
ਬਿਲਕੁਲ। ਇਹ ਜਿਹੜੇ ਲੱਕੀ ਟੈਕਸਟਾਈਲ ਜਿਹੜੀ ਫੈਕਟਰੀ ਹੈ, ਇਹਨਾਂ ਦੇ ਓਨਰ ਕਿੱਥੇ ਹੈਗੇ ਇਸ ਟਾਈਮ?
ਓਨਰ ਕਹਿੰਦੇ ਥੋੜੀ ਦੇਰ ਪਹਿਲਾਂ ਇੱਥੇ ਸੀਗੇ। ਕਾਫੀ ਜਦੋਂ ਨੁਕਸਾਨ ਹੁੰਦਾ, ਖ- ਖਦਸ਼ਾ ਲੱਗ ਜਾਂਦਾ ਬੰਦੇ ਨੂੰ, ਇੱਥੇ ਕਿਤੇ ਹੀ ਹੋਣਗੇ ਜਾਂ ਆ ਜਾਣਗੇ ਥੋੜੀ ਦੇਰ ਤੱਕ।
ਕੁਝ ਪਤਾ ਲੱਗਿਆ ਅੱਗ ਲੱਗਣ ਦਾ ਕਾਰਨ ਕੀ ਸੀਗਾ, ਅੱਗ ਕਿੰਨੀ?
ਅੱਗ ਲੱਗਣ ਦਾ ਕਾਰਨ ਤਾਂ ਜੀ ਹੁਣ ਇਹੀ ਦੱਸ ਸਕਦੇ ਜਿਹੜੇ ਉੱਪਰ ਗਏ ਆ ਫਾਇਰ ਬ੍ਰਿਗੇਡ ਵਾਲੇ ਕਰਮੀ।
ਅੱਛਾ ਸਰ, ਫਾਇਰ ਬ੍ਰਿਗੇਡ ਦੀ ਗੱਡੀਆਂ ਕਿੰਨੀਆਂ ਕੀ ਪਹੁੰਚ ਗਈਆਂ ਨੇ?
ਜਲਦੀ ਆ ਗਈਆਂ ਸੀਗੀਆਂ ਜੀ, ਤਾਂ ਹੀ ਕਵਰ ਹੋ ਗਿਆ ਅੱਗ। ਦੇਖੋ ਤੁਸੀਂ ਕਿੰਨੀ ਅੱਗ ਸੀਗੀ, ਬਚਾਅ ਹੋ ਗਿਆ ਕਾਫੀ, ਪਿੱਛੇ ਬਿਲਡਿੰਗਾਂ ਦਾ ਵੀ ਬਚਾਅ ਹੋ ਗਿਆ ਜਿਹੜੀ ਪਿੱਛੇ ਬੈਕ ਸਾਈਡ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਦਾ ਕਹਿੰਦੇ ਕੋਈ ਖਬਰ ਨਹੀਂ।
ਬਿਲਕੁਲ। ਸੋ ਦੱਸਦੀ ਹੈ ਕਿ ਫੈਕਟਰੀ ਦੇ ਵਿੱਚ ਥਾਨ ਕੱਪੜੇ ਦਾ ਜਿਹੜਾ ਵਪਾਰ ਹੁੰਦਾ ਸੀਗਾ, ਜਿਸ ਦੇ ਵਿੱਚ ਅੱਗ ਲੱਗਦੀ ਕਾਫੀ ਭਿਆਨਕ, ਸੋ ਉਸ ਤੋਂ ਬਾਅਦ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਲੋਕਾਂ ਦਾ ਕਹਿਣਾ ਹੈ। ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਜੇਕਰ ਇੱਕ ਪਾਸੇ ਦੀ ਗੱਲ ਕਰੀਏ ਤੇ ਜਿਹੜੇ ਹੋਰ ਅਧਿਕਾਰੀਆਂ ਨੇ ਗੱਲਬਾਤ ਉਹਨਾਂ ਨਾਲ ਵੀ ਕਰਦੇ ਹਾਂ। ਆਖਿਰਕਾਰ ਜਿਹੜੀ ਸਰ ਬਿਲਕੁਲ ਤੁਸੀਂ ਇਸ ਥਾਂ ਤੇ ਪਹੁੰਚਦੇ ਹੋ, ਕਦੋਂ ਇਨਫੋਰਮੇਸ਼ਨ ਤੁਹਾਨੂੰ ਜਾਂਦੀ ਹੈ ਕਿ ਇਸ ਥਾਂ ਦੇ ਉੱਤੇ ਅੱਗ ਲੱਗਦੀ ਹੈ?
ਇਹ ਸਰ ਸਾਨੂੰ ਸਤਾਰਾਂ ਵੱਜ ਕੇ ਪੰਜਾਹ ਮਿੰਟ ਤੇ, ਮਤਲਬ ਤਕਰੀਬਨ ਪੌਣੇ ਕੁ ਛੇ ਵਜੇ ਸਾਨੂੰ ਜਿਹੜੀ ਇਤਲਾਹ ਆਈ ਸੀਗੀ, ਮੈਨੂੰ ਹੀ ਫੋਨ ਆਇਆ ਵੀ ਸੁੰਦਰ ਨਗਰ ਲੱਕੀ ਟੈਕਸਟਾਈਲ ਦੇ ਅੱਗ ਲੱਗੀ ਆ ਤੀਸਰੇ ਔਰ ਚੌਥੇ ਫਲੋਰ ਦੇ ਵਿੱਚ। ਅਸੀਂ ਉਸੇ ਟਾਈਮ ਆਪਣੀ ਇੱਕ ਗੱਡੀ ਮੂਵ ਕਰਵਾਈ, ਜੋ ਕਿ ਸੁੰਦਰ ਨਗਰ ਫਾਇਰ ਸਟੇਸ਼ਨ ਸਾਡਾ ਬਿਲਕੁਲ ਨਜ਼ਦੀਕ ਆ। ਨੀਅਰ ਅਬਾਊਟ ਇੱਕ ਮਿੰਟ ਦੇ ਵਿੱਚ ਵਿੱਚ ਸਾਡੀ ਗੱਡੀ ਜਿਹੜੀ ਇੱਥੇ ਆ ਕੇ ਪਹੁੰਚੀ, ਉਹਨੇ ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ ਹੈ। ਉਸ ਤੋਂ ਬਾਅਦ ਅਸੀਂ ਆਪਣੀ ਛੇ ਗੱਡੀਆਂ ਹੋਰ ਮੂਵ ਕਰਵਾਈਆਂ ਜੀ।
ਬਿਲਕੁਲ ਸਰ, ਇਹ ਤਕਰੀਬਨ ਕਿੰਨੇ ਵਜੇ ਦਾ ਮਾਮਲਾ ਵਾ, ਕਿੰਨੇ ਵਜੇ ਹੋਇਆ
ਇਹ ਸਰ ਸਤਾਰਾਂ ਵੱਜ ਕੇ ਪੰਜਾਹ ਮਿੰਟ ਜੀ, ਪੰਜ ਵੱਜ ਕੇ ਪੰਜਾਹ ਮਿੰਟ।
ਇਹ? ਟੋਟਲ ਕਿੰਨੇ ਕੀ ਦੇਰ ਹੋ ਚੁੱਕੀ ਹੈ
ਇਹ ਸਰ ਤਕਰੀਬਨ ਹੁਣ ਤਾਂ ਇੱਕ ਘੰਟਾ ਹੋ ਗਿਆ। ਇੱਕ ਘੰਟੇ ਦੇ ਵਿੱਚ ਜਿਹੜੀ ਅਸੀਂ ਥਰਡ ਔਰ ਫੋਰਥ ਫਲੋਰ ਦੀ ਜਿਹੜੀ ਫਾਇਰ ਸੀਗੀ, ਇਸ ਟਾਈਮ ਪੂਰੀ ਤਰ੍ਹਾਂ ਕੰਟਰੋਲ ਕਰਤੀ ਜੀ।
ਸਰ? ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਅੰਦਰ?
ਨਹੀਂ ਸਰ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ, ਕਿਉਂਕਿ ਉੱਪਰ ਇਹਨਾਂ ਦਾ ਗੋਦਾਮ ਹੀ ਹੈ ਜੀ, ਉੱਪਰ ਵਰਕਰ ਜਿਹੜੇ ਸਾਰੇ ਉਸ ਟਾਈਮ ਨੀਚੇ ਸੀਗੇ ਜੀ।
ਬਿਲਕੁਲ ਸਰ, ਕੋਈ ਪਤਾ ਲੱਗਿਆ ਵੀ ਅੱਗ ਲੱਗਣ ਦਾ ਕਾਰਨ ਕੀ ਸੀਗਾ, ਅੱਗ ਕਿੱਦਾਂ ਲੱਗਦੀ ਹੈ?
ਇਹ ਅੱਗ ਦੀ ਸਰ ਬਾਅਦ ਚ ਇਨਵੈਸਟੀਗੇਸ਼ਨ ਕੀਤੀ ਜਾਊਗੀ। ਫਿਲਹਾਲ ਤਾਂ ਹਾਲੇ ਸਾਡਾ ਜਿਹੜਾ ਕੰਮ ਹੈਗਾ ਆ ਉਹ ਅੱਗ ਬੁਝਾਉਣ ਦੇ ਉੱਪਰ ਡਿਪੈਂਡ ਹੈ। ਇਸ ਤੋਂ ਬਾਅਦ ਦੇਖਿਆ ਜਾਊਗਾ ਵੀ ਅੱਗ ਕਿਸ ਤਰ੍ਹਾਂ ਲੱਗੀ।
ਅੱਗ ਨੂੰ ਫਿਲਹਾਲ ਕਾਬੂ ਪਾ ਲਿੱਤਾ ਗਿਆ?
ਹਾਂਜੀ ਸਰ, ਅੱਗ ਇਸ ਟਾਈਮ ਪੂਰੀ ਤਰ੍ਹਾਂ ਕੰਟਰੋਲ ਹੈਗੀ ਹੈ।
ਉੱਪਰ ਜਿਹੜੇ ਦੂਜੇ ਮਾਲੇ ਦੇ ਉੱਤੇ ਅੱਗ ਲੱਗੀ ਹੋਈ ਆ, ਥੱਲੇ ਤਾਂ ਨਹੀਂ ਕੋਈ ਨੁਕਸਾਨ ਹੋਇਆ?
ਨਹੀਂ ਸਰ, ਨੀਚੇ ਕੋਈ ਨੁਕਸਾਨ ਨਹੀਂ ਹੋਇਆ ਜੀ। ਨੁਕਸਾਨ ਉਦੋਂ ਹੁੰਦਾ ਆ ਜਦੋਂ ਅੱਗ ਨੀਚੇ ਲੱਗੇ। ਅੱਗ ਹਮੇਸ਼ਾ ਨੀਚੇ ਉੱਪਰ ਨੂੰ ਜਾਂਦੀ ਜੀ, ਉੱਪਰੋਂ ਨੀਚੇ ਨੂੰ ਨਹੀਂ ਆਉਂਦੀ।
ਕੁਛ ਪਤਾ ਲੱਗਿਆ ਇੰਨੇ ਕੀ ਅ, ਕਾਫੀ ਐਕਸਪੀਰੀਅੰਸ ਆ ਤੁਹਾਨੂੰ, ਅੱਗ ਲੱਗਣ ਦਾ ਕਾਰਨ ਕੀ ਹੋ ਸਕਦਾ? ਕਿਉਂਕਿ ਕਾਫੀ ਅ, ਤਾਰਾਂ ਜਿਹੜੀਆਂ ਬਿਜਲੀ ਦੀਆਂ ਬਾਹਰ ਲਟਕਦੀਆਂ ਹੋਈਆਂ ਨਜ਼ਰ ਆ ਰਹੀਆਂ, ਸੋ ਬਿਲਕੁਲ ਕੰਧ ਦੇ ਨਾਲ ਕੋਈ ਵੀ ਤਾਰ ਜਿਹੜੀ ਲਮਕਦੀ ਨਹੀਂ ਨਜ਼ਰ ਆ ਰਹੀ।
ਹਾਂਜੀ ਸਰ, ਇਦਾਂ ਕਹਿ ਸਕਦੇ ਆ ਵੀ ਇਹ ਸ਼ੋਰਟ ਸਰਕਟ ਹੋਇਆ ਸਕਦਾ ਹੋ ਸਕਦਾ ਆ, ਪਰ ਪੂਰੀ ਤਰ੍ਹਾਂ ਸੌ ਪਰਸੈਂਟ ਨਹੀਂ ਕਹਿ ਸਕਦੇ ਜੀ।
ਅ, ਬਿਲਕੁਲ, ਸੋ ਦੱਸਦੇ ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਨੇ, ਸ਼ੱਕੀ ਤੌਰ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸ਼ਾਰਟ ਸਰਕਟ ਹੋ ਸਕਦਾ ਸੀਗਾ ਜਾਂ ਹੋਇਆ ਵੈ, ਇਸ ਚੀਜ਼ ਦੀ ਹਲੇ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਪਰ ਅੱਗ ਕਾਫੀ ਭਿਆਨਕ ਲੱਗੀ ਸੀਗੀ। ਤੀਜੇ ਮੰਜ਼ਿਲ ਦੇ ਉੱਤੇ ਅੱਗ ਲੱਗਣ ਤੋਂ ਬਾਅਦ ਹਾਲਾਤ ਜਿਹੜੇ ਨੇ ਕੀ ਬਣ ਜਾਂਦੇ ਨੇ। ਲੋਕ ਇੱਥੇ ਇਕੱਠੇ ਨੇ, ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ। ਦੇਖ ਸਕਦੇ ਹੋ ਕਿ ਲੋਕਾਂ ਦਾ ਜਿਹੜਾ ਇਕੱਠ ਹੈ ਉਹ ਕਿਸ ਤਰੀਕੇ ਨਜ਼ਰ ਆ ਰਿਹਾ। ਫਿ- ਫਿਲਹਾਲ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਇੱਕ ਪਾਸੇ ਅ, ਜਿਹੜਾ ਫ- ਇਹ ਦੇਖ ਸਕਦੇ ਹੋ ਕਿ ਜਿਹੜਾ ਲੱਕੀ ਟੈਕਸਟਾਈਲ ਹੈ, ਇਹ ਬਿਲਕੁਲ ਇਹ ਲੱਕੀ ਟੈਕਸਟਾਈਲ ਇੱਥੇ ਬਣਿਆ ਹੋਇਆ ਹੈ। ਇੱਥੇ ਓਨਰ ਜਾਂ ਕੋਈ ਹੈਗਾ ਕਿਤੇ ਹੈਗਾ?
नहीं, मेरे को तो सारे स्टाफ दिख रहे हैं यहाँ पे, ओनर तो नहीं दिख रहे हैं।
ਹੋਰ ਸਟਾਫ ਦਿਖ ਰਿਹਾ, ਇਹ ਲੋਕ ਵਿੱਚ ਹੀ ਕੰਮ ਕਰਦੇ ਆ?
हाँ, सारे स्टाफ। हाँ जी, सारा यहीं पे काम करते हैं।
ਅ, ਬਿਲਕੁਲ, ਸੋ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ, ਜਿਹੜੇ ਲੋਕ ਕੰਮ ਕਰਦੇ ਨੇ ਅੰਦਰ ਉਹਨਾਂ ਨਾਲ ਜਾਣਕਾਰੀ ਲਵਾਂਗੇ। ਸਰ, ਨਾਮ ਕੀ ਹੈਗਾ ਸਰ?
ਜਵਾਹਰ ਸਿੰਘ।
ਅੱਛਾ, ਅੰਦਰ ਕੰਮ ਕਰਦੇ ਹੋ।
ਹਾਂਜੀ।
ਕੀ ਹੋਇਆ ਸੀਗਾ, ਕਿੱਦਾਂ ਅੱਗ ਲੱਗਦੀ ਹੈ?
ਅਜੇ ਕੋਈ ਪਤਾ ਨਹੀਂ ਲੱਗਾ ਜੀ ਕਿ ਕਿੱਦਾਂ ਲੱਗੀ ਹੈ।
ਅੱਛਾ, ਅੰਦਰ ਵਰਕਰ ਦਾ ਕੰਮ ਕਰਦੇ ਹੋ ਕਿੱਦਾਂ?
ਹਾਂਜੀ, ਸੇਲਮੈਨ ਦਾ।
ਅੱਛਾ, ਤੇ ਅ, ਕਿੰਨੀ ਦੇਰ ਪਹਿਲਾਂ ਇਹ ਅੱਗ ਲੱਗਦੀ ਹੈ?
ਇਹ ਪੰਜ ਮਿੰਟ ਪਹਿਲਾਂ ਹੀ ਲੱਗਦੀ ਹੈ ਤੇ ਪਤਾ ਚੱਲਦਾ ਜਦ ਉਤਰ ਜਾਂਦੇ, ਕਾਬੂ ਨਹੀਂ ਪਾਇਆ ਗਿਆ ਨਾ, ਸਿਲੰਡਰ ਸਿਲੰਡਰ ਸਾਰਾ ਕੁਝ ਮਾਰਿਆ ਆ, ਨਹੀਂ ਕਾਬੂ ਪਾਇਆ, ਫੇਰ ਫਾਇਰ ਬ੍ਰਿਗੇਡ ਮੰਗਾਈ ਹੈ।
ਅੱਛਾ, ਉੱਪਰ ਅ, ਇੱਕਦਮ ਜਿਹੜਾ ਅੱਗ ਲੱਗ ਜਾਂਦੀ ਹੈ, ਇੱਕਦਮ ਅੱਗ ਜਿਹੜੀ ਫੈਲ ਜਾਂਦੀ ਹੈ ਥਾਂ ਕੀ ਅ, ਕੀ ਲੱਗਦਾ ਤਕਰੀਬਨ ਕਿੰਨੇ ਕੁ ਦਾ ਜ- ਜਿਹੜਾ ਨੁਕਸਾਨ ਹੋਇਆ ਵਾ?
ਹਾਂਜੀ ਹਾਂ, ਹਾਂਜੀ ਹਾਂਜੀ ਇੱਕਦਮ। ਕਿਹਾ ਨਹੀਂ ਜਾ ਸਕਦਾ ਅਜੇ, ਲੱਖਾਂ ਜੀ ਆ ਨੁਕਸਾਨ ਤੇ।
ਮਾਲਕ ਹੈਗੇ ਆ ਕਿਤੇ?
ਹਾਂਜੀ, ਮਾਲਕ ਇੱਥੇ ਹੀ ਹੈ।
ਕਿੱਥੇ ਹੈਗੇ ਆ?
ਉਧਰ ਹੋਣੇ ਆ, ਉਹ ਦੂਸਰੀ ਜਗ੍ਹਾ ਤੇ।
ਅ, ਦੂਜੇ ਪਾਸੇ ਖੜੇ ਨੇ, ਇੱਥੇ ਨਹੀਂ।
ਹਾਂ, ਹਾਂਜੀ ਹਾਂਜੀ, ਹੁਣੇ ਗਏ ਇੱਥੋਂ ਗਏ ਖੜੇ।
ਅ, ਬਿਲ- ਬਿਲਕੁਲ, ਸੋ ਜਿਹੜੀ ਤਸਵੀਰ ਆ ਤੁਹਾਡੇ ਨਾਲ ਲਗਾਤਾਰ ਸਾਂਝਾ ਕਰਾ ਰਹੇ ਹਾਂ। ਇਸ ਟਾਈਮ ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚ ਗਏ ਨੇ, ਪਰ ਜਿਹੜੇ ਫੈਕਟਰੀ ਦੇ ਅੰਦਰ ਕੰਮ ਕਰ ਰਹੇ ਸੀਗੇ ਵਰਕਰ ਉਹ ਵੀ ਇੱਥੇ ਸੀਗੇ, ਸੋ ਉਹਨਾਂ ਨਾਲ ਗੱਲਬਾਤ ਕੀਤੀ। ਲਗਾਤਾਰ ਇੱਕ ਪਾਸੇ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀ ਜਿਹੜੀ ਹੈ ਉਹ ਵੀ ਪਹੁੰਚੇ ਹੋਏ ਨੇ। ਸੋ ਇਹ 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 ਇਲਾਕਾ ਜਿਹੜਾ ਵਾ ਸੁੰਦਰ ਨਗਰ ਦਾ ਕਾਫੀ ਟ੍ਰੈਫਿਕ ਵਾਲਾ ਇਲਾਕਾ ਵਾ। ਲੋਕਾਂ ਦੀ ਕਿਸ ਤਰੀਕੇ ਦੇਖਭਾਲ ਕੀਤੀ ਜਾ ਰਹੀ ਹੈ, ਲਾਅ ਐਂਡ ਆਰਡਰ ਦੀ ਪਾਲਣਾ ਕਿਸ ਤਰੀਕੇ ਕੀਤੀ ਜਾਂਦੀ ਹੈ, ਟ੍ਰੈਫਿਕ ਕਿੱਦਾਂ ਕਲੀਅਰ ਕਰਾਈ ਜਾ ਰਹੀ ਹੈ?
ਟ੍ਰੈਫਿਕ ਕਲੀਅਰ ਹੋ ਗਈ ਹੈ ਜੀ।
ਕਿਸੇ ਚੀਜ਼ ਦੀ ਕੋਈ ਕਮੀ ਨਹੀਂ?
ਨਾ ਨਾ, ਕੋਈ ਨਹੀਂ।
ਇੱਕ ਤੁਹਾਨੂੰ ਪਤਾ ਲੱਗਿਆ ਸਰ ਕੋਈ ਅੱਗ ਕਿੱਦਾਂ ਲੱਗੀ ਹੈ ਕੁਝ?
ਪਤਾ ਨਹੀਂ, ਇਹ ਤੇ ਜਾਣ ਕੇ ਚੈੱਕ ਕੀਤਾ ਜਾਊਗਾ, ਫਿਰ ਪਤਾ ਲੱਗੂਗਾ।
ਜੀ, ਤਕਰੀਬਨ ਤੁਸੀਂ ਕਿੰਨੇ ਵਜੇ ਪਹੁੰਚੇ ਸਰ?
ਅਸੀਂ ਤਾਂ ਉਸੇ ਵੇਲੇ ਆ ਗਏ ਨਾਲ ਹੀ।
ਉਸੇ ਵੇਲੇ ਆ ਗਏ।
ਹਾਂਜੀ,
ਤੇ ਲਗਾਤਾਰ ਹੁਣ ਕੰਮ ਹੋ ਰਿਹਾ ਵਾ, ਅੱਗ ਬੁਝਾਈ ਜਾ ਰਹੀ ਹੈ।
ਬਿਲਕੁਲ ਬਿਲਕੁਲ ਜੀ, ਅੱਗ ਬੁਝ ਗਈ ਹੁਣ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕਾਂ ਦਾ ਇਕੱਠ ਜਿਹੜਾ ਲਗਾਤਾਰ ਨਜ਼ਰ ਆ ਰਿਹਾ ਵਾ, ਜਿਸ ਥਾਂ ਦੇ ਉੱਤੇ ਅ, ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾ ਰਹੇ ਆ। ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਨੇ ਇੱਕ ਇੱਕ ਕਰਕੇ ਕਈ ਗੱਡੀਆਂ ਜਿਹੜੀਆਂ ਨੇ ਫਾਇਰ ਬ੍ਰਿਗੇਡ ਦੀਆਂ ਇੱਥੇ ਪਹੁੰਚ ਗਈਆਂ ਨੇ, ਤੇ ਉਸ ਤੋਂ ਬਾਅਦ ਉੱਪਰ ਦੇਖ ਸਕਦੇ ਹੋ ਕਿ ਜਿਹੜੇ ਅ, ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਉੱਪਰ ਉਹ ਦੇਖ ਸਕਦੇ ਹੋ ਕਿ ਅੱਗ ਬੁਝਾਉਣ ਦੀ ਲਗਾਤਾਰ ਉਹ ਕੋਸ਼ਿਸ਼ ਹੈ ਉਹ ਜਿਹੜੀ ਕੀਤੀ ਜਾ ਰਹੀ ਹੈ। ਸੋ ਅ, ਬਿਲਕੁਲ ਗੱਲਬਾਤ ਕਰ ਲੈਂਦੇ ਆ ਕਿ ਜਿਹੜੇ ਓਨਰ ਹੈਗੇ ਨੇ ਟੈਕਸਟਾਈਲ ਦੇ, ਅ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਅ, ਸੋ ਅ, ਬਿਲਕੁਲ ਤਸਵੀਰ ਜਿਹੜੀ ਹੈ ਇਸ ਟਾਈਮ ਦੀ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਤਾਂ ਅ, ਗੱਲ ਵੀ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਸਰ, ਅ, ਲੱਕੀ ਟੈਕਸਟਾਈਲ ਓਨਰ ਤੁਸੀਂ ਹੋ ਸਰ? ਸਰ, ਕੀ ਹੋਇਆ ਸੀਗਾ, ਅੱਗ ਕਿੱਦਾਂ ਲੱਗੀ ਹੈ?
ਇਦਾਂ ਨਾ ਮੈਨੂੰ ਪਤਾ ਨਹੀਂ, ਮੁੰਡਿਆਂ ਦਾ ਫੋਨ ਆਇਆ, ਮੈਂ ਫੈਕਟਰੀ ਸੀ ਉਦੋਂ, ਤੇ ਇਹਨਾਂ ਨੇ ਦੱਸਿਆ ਵੀ ਭਾਜੀ ਅੱਗ ਲੱਗੀ ਹੈ, ਤੇ ਮੈਂ ਕਿਹਾ ਕੋਈ ਗੱਲ ਨਹੀਂ। ਇਹਨਾਂ ਨੇ, ਮੈਂ ਕਿਹਾ ਸਿਲੰਡਰ? ਕਹਿੰਦੇ ਭਾਜੀ ਅਸੀਂ ਦੋ ਚਾਰ ਨਹੀਂ ਦਸ ਬਾਰਾਂ ਸਿਲੰਡਰ ਸਾਰੇ ਫੂਕਤੇ, ਪਰ ਅੱਗ ਕੰਟਰੋਲ ਨਹੀਂ ਹੋ ਰਹੀ। ਮੁੰਡਿਆਂ ਦਾ ਬੁਰਾ ਹਾਲ ਹੋ ਗਿਆ ਵਿਚਾਰੇ, ਬੜੀ ਮਿਹਨਤ ਨਾਲ। ਉਹ ਜਦੋਂ ਧੂੰਆਂ ਵੱਧਦਾ ਗਿਆ, ਉਹ ਕਹਿੰਦੇ ਸਾਹ ਘੁੱਟਣ ਲੱਗ ਗਿਆ। ਫਟਾਫਟ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤੇ। ਚਲੋ ਆਤੀ ਜੀ ਨੇ ਬੜੀ ਜਲਦੀ ਜਲਦੀ ਭੇਜਤੀਆਂ ਗੱਡੀਆਂ, ਕਿੰਨੀਆਂ ਗੱਡੀਆਂ ਆ ਗਈਆਂ ਨਾ। ਪਰ ਇਹ ਹੈ ਕਿ ਚਲੋ ਲੱਗ ਗਈ, ਠੀਕ ਆ, ਨੁਕਸਾਨ ਬਹੁਤ।
ਅੱਗ ਲੱਗਣ ਦਾ ਕਾਰਨ ਕੀ ਰਿਹਾ? ਕਿ ਪਿੱਛੋਂ ਕਿਦਾਂ ਤਾਰ ਤੋਂ?
ਪਿੱਛੋਂ ਸ਼ਾਰਟ ਸਰਕਟ ਹੋਇਆ ਪਿੱਛੇ, ਹਾਂ ਪਿੱਛੇ ਕੋਈ ਪੱਖੇ ਤੋਂ ਜਾਏ, ਹੁਣ ਪਤਾ ਲੱਗੂਗਾ, ਜਾਵਾਂਗੇ।
ਜੀ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਕਿੰਨਾ ਕੁ ਦਾ ਜਿਹੜਾ ਨੁਕਸਾਨ ਹੈ ਹੋ ਗਿਆ?
ਹਾਂ, ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ, ਸਾਰਾ ਕੱਪੜਾ ਫੁੱਲ ਹੈ,
ਕੀ ਉੱਪਰ ਥਾਨ ਵਗੈਰਾ ਸੀਗੇ, ਕਪੜਾ ਕਪੜਾ ਨਾਲ ਫੁੱਲ ਸੀਗਾ? ਤਕਰੀਬਨ ਕਿੰਨੇ ਦਾ ਜਿਹੜਾ ਮਾਲ ਸੀਗਾ ਉੱਪਰ?
ਕਰੋੜਾਂ 'ਚ ਹੀ ਹੈ,
ਨੁਕਸਾਨ ਹੋ ਗਿਆ।
ਬਹੁਤ ਕਰੋੜਾਂ 'ਚ।
ਤੁਸੀਂ ਇੱਥੇ ਨਹੀਂ ਸੀਗੇ ਜਦੋਂ ਅੱਗ ਲੱਗਦੀ ਹੈ?
ਹਾਂ, ਮੈਂ ਤਾਂ ਪਹੁੰਚਿਆ ਆ ਕੇ, ਹੁਣ ਮੈਂ ਇਸ਼ਨਾਨ ਕੀਤਾ, ਫਿਰ ਮੈਂ ਅਰਦਾਸ ਕੀਤੀ।
ਕੀ ਨਾਮ, ਪੂਰਾ ਨਾਮ ਕੀ ਹੈ ਸਰ ਤੁਹਾਡਾ?
ਹਾਂ, ਜਗਜੀਤ ਸਿੰਘ।
ਬਿਲਕੁਲ, ਸੋ ਦੱਸਦੀ ਹੈ ਜਗਦੀਪ ਸਿੰਘ ਜਿਹੜੇ ਲੱਕੀ ਟੈਕਸਟਾਈਲ ਦੇ ਜਿਹੜੇ ਓਨਰ ਨੇ, ਉਹਨਾਂ ਗੱਲਬਾਤ ਕੀਤੀ। ਉਹਨਾਂ ਵੱਲੋਂ ਕਹਿਣਾ ਹੈ ਕਿ ਜਦੋਂ ਉਹਨਾਂ ਨੂੰ ਉਦੋਂ ਪਤਾ ਲੱਗਦਾ ਜਦੋਂ ਅੱਗ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਥੇ ਪਹੁੰਚਦੇ ਨੇ, ਪਰ ਇੱਥੇ ਪਹੁੰਚਣ ਤੋਂ ਬਾਅਦ ਦੀ ਜੇਕਰ ਗੱਲ ਕਰੀਏ ਤੇ ਅੱਗ ਦਾ ਜਿਹੜਾ ਰੂਪ ਹੈ ਕਾਫੀ ਭਿਆਨਕ ਹੁੰਦਾ ਹੈ। ਤੀਜੇ ਮੰਜ਼ਲ ਦੇ ਉੱਤੇ ਅੱਗ ਲੱਗਦੀ ਹੈ, ਜਿੱਥੇ ਜਿਹੜਾ ਦੇਖ ਸਕਦੇ ਹੋ ਕਿ ਥਾਨ ਦਾ ਜਿਹੜਾ ਕੱਪੜਾ ਵਾ ਉਹ ਸਾਰਾ ਉੱਪਰ ਪਿਆ ਹੁੰਦਾ। ਸੋ ਕਾਫੀ ਭਿਆਨਕ ਮੰਜ਼ਰ ਜਦੋਂ ਉਦੋਂ ਹੋ ਜਾਂਦਾ। ਨਾਲ ਹੀ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਹੈ, ਮਾਲਕ ਦਾ ਵੀ ਕਹਿਣਾ ਹੈ ਕਿ ਨਾਲ ਹੀ ਪਹੁੰਚ ਜਾਂਦੀ। ਫਾਇਰ ਬ੍ਰਿਗੇਡ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦਾ ਵੀ ਕਹਿਣਾ ਹੈ ਕਿ ਇੱਕ ਮਿੰਟ ਦੇ ਵਿੱਚ ਜਿਹੜੀ ਗੱਡੀ ਹੈ ਉਹ ਇੱਥੇ ਪਹੁੰਚ ਜਾਂਦੀ ਹੈ, ਉਸ ਤੋਂ ਬਾਅਦ ਅੱਗ ਨੂੰ ਕਾਬੂ ਪਾ ਲਿੱਤਾ ਜਾਂਦਾ। ਪਰ ਨੁਕਸਾਨ ਜਿਹੜਾ ਤਕਰੀਬਨ ਮਾਲਕ ਦਾ ਕਹਿਣਾ ਹੈ ਕਿ ਨੁਕਸਾਨ ਜਿਹੜਾ ਕਾਫੀ ਹੋ ਚੁੱਕਿਆ ਹੈ ਜ਼ਿਆਦਾ ਮਾਤਰਾ ਦੇ ਵਿੱਚ, ਪਰ ਇਸ ਚੀਜ਼ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ। ਆਉਣ ਵਾਲਾ ਸਮਾਂ ਦੱਸੂਗਾ ਕਿ ਨੁਕਸਾਨ ਜਿਹੜਾ ਤਕਰੀਬਨ ਕਿੰਨੇ ਕੁ ਦੇ ਪੈਸਿਆਂ ਦਾ ਹੋਇਆ, ਕੀ ਕੁਝ ਹੋਇਆ, ਕਿੰਨੇ ਕੁ ਥਾਂ ਦਾ ਜਿਹੜਾ ਨੁਕਸਾਨ ਹੋਇਆ, ਕਿਉਂਕਿ ਕੱਪੜੇ ਦਾ ਜਿਹੜਾ ਕੰਮ ਹੈ, ਵਪਾਰ ਹੈ, ਉਹ ਅੰਦਰ ਚੱਲਦਾ ਸੀਗਾ। ਉਸ ਤੋਂ ਬਾਅਦ ਅੱਗ ਲੱਗਦੀ ਹੈ। ਅੱਗ ਲੱਗਣ ਤੋਂ ਬਾਅਦ ਹਾਲਾਤ ਜਿਹੜੇ ਨੇ ਬਣ ਜਾਂਦੇ ਨੇ, ਇਲਾਕੇ ਦੇ ਵਿੱਚ ਲੋਕਾਂ ਦਾ ਜਿਹੜਾ ਇਕੱਠ ਉਹ ਇੱਕਦਮ ਹੋ ਜਾਂਦਾ। ਸੋ ਇਲਾਕੇ ਦੇ ਜਿਹੜੇ ਲੋਕ ਨੇ ਉਹ ਵੀ ਕਿਤੇ ਨਾ ਕਿਤੇ ਦਹਿਸ਼ਤ ਦੇ ਵਿੱਚ ਆ ਜਾਂਦੇ ਨੇ। ਮਾਲਕ ਦਾ ਕਹਿਣਾ ਕਿ ਸ਼ੋਰਟ ਸਰਕਟ ਦੇ ਨਾਲ ਜਿਹੜੀ ਅੱਗ ਹੈ ਕਾਫੀ ਭਿਆਨਕ ਲੱਗਦੀ ਹੈ। ਹੁਣ ਦੇਖਣਾ ਪਵੇਗਾ ਕਿ ਕੀ ਇਨਸਾਫ ਜਿਹੜਾ ਮਿਲਦਾ ਹੈ ਮਾਲਕਾਂ ਨੂੰ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।